ਤਿੰਨ ਦਿਨ ਪਹਿਲਾਂ ਹਸਪਤਾਲ ਦੇ ਬਾਹਰੋਂ ਗਾਇਬ ਹੋ ਗਿਆ ਸੀ ਨੌਜਵਾਨ। ਅੱਜ ਜਦੋਂ ਤਿੰਨ ਦਿਨਾਂ ਦੇ ਬਾਅਦ ਨੌਜਵਾਨ ਦੀ ਮਿਲੀ ਮ੍ਰਿਤਕ ਦੇਹ ਤਾਂ ਭੜਕ ਉੱਠੇ ਪਰਿਵਾਰਕ ਮੈਂਬਰ। On Air ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਜੋ ਕਿ ਅੱਜ ਤੋਂ ਤਿੰਨ ਦਿਨ ਪਹਿਲਾਂ ਗਾਇਬ ਹੋ ਗਿਆ ਸੀ ਅਤੇ ਉਸ ਦੀ ਬੀਤੀ ਰਾਤ ਜਿਹੜੀ ਇੱਕ ਮ੍ਰਿਤਕ ਦੇਹ ਮਿਲਦੀ ਆ ਅਤੇ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਗੁੱਸਾ ਪਾਇਆ ਜਾਂਦਾ ਗਾ। ਦੱਸਦੇ ਕਿ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਹਨ। ਉਹਨਾਂ ਨੇ ਕਿਹਾ ਕਿ ਪਿਛਲੇ ਤਿੰਨ ਦਿਨਾਂ ਤੋਂ ਸਾਡਾ ਪੁੱਤ ਲਾਪਤਾ ਹੋਇਆ ਸੀ ਅਤੇ ਜਿਸ ਦੀ ਸੂਚਨਾ ਅਸੀਂ ਪੁਲਿਸ ਨੂੰ ਦਿੱਤੀ ਸੀ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤਾਂ ਸਾਡੇ ਪੁੱਤ ਦੀ ਹੁਣ ਲਾਸ਼ ਮਿਲੀ ਆ ਅਤੇ ਅਸੀਂ ਉਸ ਲਾਸ਼ ਨੂੰ ਦੇਖਣ ਦੇ ਲਈ ਪਹੁੰਚੇ ਆ। ਉਹਨਾਂ ਨੇ ਕਿਹਾ ਕਿ ਸਾਡੇ ਪੁੱਤ ਦਾ ਸ਼ਰੇਆਮ ਕਤਲ ਕੀਤਾ ਗਿਆ ਅਤੇ ਉਸ ਦੇ ਪਿੱਛੇ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਵੱਲੋਂ ਕੋਈ ਵੀ ਠੋਸ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਪੁਲਿਸ ਨੇ ਧਾਰਾ ਇੱਕ ਸੌ ਚੁਹੱਤਰ ਦੇ ਤਹਿਤ ਕਾਰਵਾਈ ਕਰਕੇ ਜਿਹੜਾ ਸਾਨੂੰ ਘਰੇ ਭੇਜ ਦਿੱਤਾ ਤੇ ਕਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਅੱਗੇ ਜਾਂਚ ਕਰਾਂਗੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਜਿਹੜਾ ਸਾਡੇ ਪੁੱਤ ਦਾ ਕਤਲ ਕੀਤਾ ਗਿਆ ਅਤੇ ਸਾਨੂੰ ਸ਼ੱਕ ਨਹੀਂ, ਸਾਨੂੰ ਬਿਲਕੁਲ ਕਲੀਅਰ ਆ ਕਿ ਕਿਸ ਨੇ ਸਾਡੇ ਪੁੱਤ ਦਾ ਕਤਲ ਕੀਤਾ ਅਤੇ ਉਸ ਬਾਬਤ ਅਸੀਂ ਜਾਣਕਾਰੀ ਪੁਲਿਸ ਨੂੰ ਕਈ ਵਾਰ ਦੇ ਚੁੱਕੇ ਹਾਂ, ਪਰ ਪੁਲਿਸ ਦੇ ਵੱਲੋਂ ਉਸ ਬਾਬਤ ਕੋਈ ਵੀ ਜਿਹੜੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਕਿਹਾ ਕਿ ਸਾਡੇ ਵੀ ਪਰਿਵਾਰਕ ਮੈਂਬਰ ਪੰਜਾਬ ਪੁਲਿਸ ਦੇ ਵਿੱਚ ਕੰਮ ਕਰਦੇ ਹਨ ਅਤੇ ਅਸੀਂ ਉਹਨਾਂ ਦੀ ਮਦਦ ਦੇ ਨਾਲ ਆਪਣੇ ਪੁਲਿਸ ਦਾ ਜਿਹੜਾ ਕੇਸ ਦੀ ਥੋੜੀ ਬਹੁਤ ਜਾਂਚ ਕਰਵਾਈ ਸੀ, ਪਰ ਅੱਜ ਜਦੋਂ ਸਾਡੇ ਪੁੱਤ ਦੀ ਲਾਸ਼ ਮਿਲੀ ਆ ਅਤੇ ਇਸ ਤੋਂ ਨਾਲ ਜਿਹੜੇ ਵੱਡੇ ਸਵਾਲ ਖੜੇ ਹੋ ਰਹੇ ਨੇ ਪੁਲਿਸ ਦੇ ਉੱਤੇ ਕਿ ਜੇਕਰ ਪੁਲਿਸ ਪਹਿਲਾਂ ਹੀ ਕਾਰਵਾਈ ਕਰ ਲੈਂਦੀ, ਪਹਿਲਾਂ ਹੀ ਉਹਨਾਂ ਦੇ ਪੁੱਤ ਦੀ ਭਾਲ ਕਰ ਲੈਂਦੀ, ਸ਼ਾਇਦ ਉਹਨਾਂ ਦਾ ਪੁੱਤ ਅੱਜ ਜਿਉਂਦਾ ਹੁੰਦਾ। ਤਾਂ ਉਹਨਾਂ ਨੇ ਕਿਹਾ ਕਿ ਤਿੰਨ ਦਿਨ ਪਹਿਲਾਂ ਸਾਡਾ ਪੁੱਤ ਹਸਪਤਾਲ ਦੇ ਬਾਹਰੋਂ ਗਾਇਬ ਹੋ ਗਿਆ ਸੀ, ਪਰ ਪੁਲਿਸ ਦੇ ਵੱਲੋਂ ਉਸ ਨੂੰ ਲੱਭਣ ਦੀ ਕੋਸ਼ਿਸ਼ਾਂ ਨਹੀਂ ਕੀਤੀਆਂ ਗਈਆਂ ਅਤੇ ਅੱਜ ਸਾਡਾ ਪੁੱਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਅਤੇ ਜਿਸ ਦੇ ਪਿੱਛੇ ਗੱਲ ਕੀਤੀ ਜਾਵੇ ਤਾਂ ਸਿੱਧਮ ਸਿੱਧੀ ਜਿਹੜੇ ਉਹ ਲੋਕ ਵੀ ਜ਼ਿੰਮੇਵਾਰ ਨੇ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ। ਦੂਜੇ ਪਾਸੇ ਪੰਜਾਬ ਪੁਲਿਸ ਵੀ ਆ, ਕਿਉਂਕਿ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਤੁਰੰਤ ਕਾਰਵਾਈ ਨਹੀਂ ਕੀਤੀ ਜਾਂਦੀ।
ਸਾਡੇ ਬੇਟੇ ਦਾ ਕਤਲ ਹੋਇਆ ਜੀ, ਮਰਡਰ ਹੋਇਆ। ਅਸੀਂ ਉਹ- ਉਸ ਦੀ ਬੋਡੀ ਵੇਖਣ ਆਏ ਆ। ਉਹ ਉੱਨੀ ਤਰੀਕ ਤੋਂ ਲਾਪਤਾ ਸੀ। ਉਹਦੇ ਨਾਨੂ ਹਸਪੀਟਲ ਸੀ ਸਕਾਟ 'ਚ ਤੇ ਉਹ ਉੱਥੇ ਉਹਨਾਂ ਦੀ ਦੇਖਭਾਲ ਲਈ ਉਹਨਾਂ ਦੇ ਨਾਲ ਰਹਿੰਦਾ ਸੀਗਾ ਤੇ ਉਹ ਉੱਨੀ ਤਰੀਕ ਨੂੰ ਚਾਰ ਵਜੇ ਮਤਲਬ ਗਾਇਬ ਹੋ ਗਿਆ ਤੇ ਉਹਦੀ ਮਤਲਬ ਸਾਨੂੰ ਬੋਡੀ ਵਗੈਰਾ ਕੁਝ ਨਹੀਂ ਮਿਲ ਰਿਹਾ ਸੀ, ਕੋਈ ਉਹਦਾ ਅਤਾ ਪਤਾ ਨਹੀਂ, ਫੋਨ ਸਵਿਚ ਆਫ ਹੋ ਗਿਆ। ਇੱਥੋਂ ਬਾਅਦ 'ਚ ਚਲੋ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਕਿਹੜਾ ਥਾਣਾ ਸੀਗਾ, ਮੁਕਮ ਮੋਕਮਪੁਰਾ। ਇਹਨਾਂ ਨੂੰ ਉੱਥੇ ਬੋਡੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਨੂੰ ਸਾਡੇ ਤੱਕ ਪਹੁੰਚ ਕਰਨ ਦੀ, ਅਪਰੋਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸਾਡੇ ਵੀ ਘਰ ਦੇ ਪੰਜਾਬ ਪੁਲਿਸ 'ਚ ਆ, ਉਹਨਾਂ ਨੇ ਆਪਣੀ ਹਿੰਮਤ ਦੇ ਨਾਲ ਚਲੋ ਪਤਾ ਪੁਤਾ ਕਰਾਇਆ, ਗਰੁੱਪ ਦੇ ਵਿੱਚ ਫੋਟੋ ਆਈ, ਫਿਰ ਅਸੀਂ ਆਏ, ਫਿਰ ਸਾਨੂੰ ਪਤਾ ਲੱਗਿਆ। ਸਾਰੇ ਅਸੀਂ ਆਏ, ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਸਾਨੂੰ ਇੱਕ ਸੌ ਚੁਹੱਤਰ ਦੀ ਕਾਰਵਾਈ ਲਾ ਕੇ ਅਮ, ਚਲੇ ਜਾਓ, ਇਹ ਸਾਡੀ ਸੁਣਦੇ ਨਹੀਂ ਐਸਆਈ ਸਾਹਿਬ, ਨਾ ਐਸਐਚਓ ਸਾਹਿਬ, ਬਿਲਕੁਲ ਨਹੀਂ ਸੁਣ ਰਹੇ ਸੀ ਸਾਡੀ। ਸਾਨੂੰ ਕਹਿੰਦੇ ਬੱਚੇ ਦੀ ਬਾਡੀ ਦੇ ਉੱਤੇ ਇੱਕ ਖਰੋਚ ਨਹੀਂ ਹੈਗੀ, ਉਹਦਾ ਕੋਈ ਕਤਲ ਨਹੀਂ ਹੋਇਆ। ਜਦ ਕਿ ਉੱਥੇ ਇੱਕ ਮੁੰਡਾ ਸੀਗਾ ਰਾਜੂ ਨਾਂ ਦਾ, ਲਾਗੇ ਸਾਹਮਣੇ ਕੋਠੀ ਦੇ ਵਿੱਚ ਪੇਂਟ ਕਰ ਰਿਹਾ ਸੀਗਾ।
ਉਹਨੇ ਦੱਸਿਆ ਕਿ ਰਾਜੂ ਸੀ ਉਹਦਾ ਨਾਂ, ਬੰਟੀ ਬੰਟੀ ਉਹ ਪੇਂਟ ਕਰ ਰਿਹਾ।
ਬੰਟੀ ਬੰਟੀ
ਉਹਨੇ ਕਹਿੰਦਾ ਤਿੰਨ ਜਾਣਿਆਂ ਨੇ ਉਹਨੂੰ ਮਾਰਿਆ, ਤਿੰਨ ਬੰਦੇ ਉਹਨੂੰ ਮਾਰ ਰਹੇ ਸੀਗੇ, ਮਾਰ ਕੇ ਬਾਅਦ ਚ ਧੂ ਕੇ ਚੁੱਕ ਕੇ ਉੱਥੇ ਸੁਨਸਾਨ ਗੰਦੀ ਜੀ ਜਗ੍ਹਾ ਤੇ ਸੁੱਟ ਕੇ ਵੀ ਨਸ਼ੇ ਪਸ਼ੇ ਦਾ ਨਾਂ ਲੱਗ ਜਾਏਗਾ, ਨਸ਼ੇ ਮਤਲਬ ਇਦਾਂ ਦਾ ਕੁਝ ਕਰਾਰ ਕਰ ਦੇਣਗੇ।
ਤੁਹਾਡਾ ਕਿਹੜਾ ਮੁੰਡਾ ਜੀ ਨਸ਼ਾ ਕਰਦਾ ਸੀ?
ਨਹੀਂ, ਬਿਲਕੁਲ ਨਹੀਂ ਜੀ, ਉਹਨਾਂ ਤੇ ਨਾਮ ਲੈ ਮੰਮੀ ਪਾਪਾ ਰਾਧਾ ਸਵਾਮੀ ਨੇ। ਬੱਚਾ ਬਿਲਕੁਲ ਇਹੋ ਜਿਹਾ ਨਹੀਂ, ਅਜੇ ਉੱਨੀ ਸਾਲ ਦਾ ਬੱਚਾ ਸੀਗਾ ਤੇ ਉਹਨੂੰ ਉੱਥੇ ਸੁੱਟ ਗਏ। ਤੇ ਉਸ ਤੋਂ ਬਾਅਦ ਇਹਨਾਂ ਨੇ ਸਰ ਨੇ ਕਹਿਤਾ ਕਿ ਉਹਦੇ ਬੋਡੀ ਤੇ ਕੋਈ ਖਰੋਚ ਨਹੀਂ ਆਈ। ਕਿਹਾ ਵੀ ਐਫ ਆਰ ਆਈ ਕਰੋ, ਅਸੀਂ ਆਏ ਆ ਤੇ ਤੁਸੀਂ ਐਫ ਆਈ ਆਰ ਕਰੋ ਦਰਜ ਉਹਨਾਂ ਦੇ ਖਿਲਾਫ ਜਿਹੜੇ ਤਿੰਨ ਬੰਦਿਆਂ ਨੇ ਕਤਲ ਕੀਤਾ। ਇਹ ਕਹਿੰਦੇ ਕਿ ਮਤਲਬ ਉਹ- ਉਹਦੀ ਬੋਡੀ ਤੇ ਕੋਈ ਖਰੋਚ ਨਹੀਂ ਹੈਗੀ। ਤੇ ਹੁਣ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾਉਣੀ ਆ। ਅਸੀਂ ਇੱਥੇ ਆਏ ਆ, ਆਣ ਕੇ ਦੇਖੋ ਬੱਚੇ ਦੀ ਕੰਨ ਦੇ ਵਿੱਚੋਂ, ਨੱਕ ਦੇ ਵਿੱਚੋਂ ਕਿੰਨੀ ਬਲੀਡਿੰਗ ਹੋਈ ਆ, ਹੱਥਾਂ ਦੇ ਵਿੱਚੋਂ ਨੀਲ।
ਉਹਨਾਂ ਦੀ ਕੋਈ ਪੁਰਾ- ਰੰਜਿਸ਼ ਹੈਗੀ ਸੀ ਲੜਾਈ ਝਗੜਾ? ਹਾਂ ਹਾਂ ਲੜਾਈ ਝਗੜਾ।
ਹਾਂਜੀ, ਉਹਨਾਂ ਦੀ ਰੰਜਿਸ਼ ਹੈਗੀ ਜੀ।
ਕਿੰਨਾ ਨਾਲ ਰੰਜਿਸ਼?
ਉਹ ਰੰਗੀਨਪੁਰ ਦੇ ਲਾਗੇ ਰੰਗੀਨਪੁਰ ਪਿੰਡ ਆ, ਉਹਨਾਂ ਦੇ ਨਾਲ ਰੰਜਿਸ਼ ਸੀ ਉਹਨਾਂ ਮੁੰਡਿਆਂ ਦੇ ਨਾਲ ਇਹਨਾਂ ਦੀ।
ਲਾਗੇ ਗੁਆਂਢ ਪਿੰਡ ਹੈ ਲਾਗੇ।
ਤੁਹਾਨੂੰ ਸ਼ੱਕ ਹੈ ਕਿ ਉਹਨਾਂ ਨੇ ਮਾਰਿਆ?
ਹਾਂਜੀ, ਕਲੀਅਰ ਹੈ, ਸ਼ੱਕ ਕੋਈ ਨਹੀਂ ਜੀ, ਕਲੀਅਰ ਹੈ, ਉਹਨਾਂ ਨੇ ਮਾਰਿਆ ਜੀ ਸਾਡਾ ਮੁੰਡਾ।
ਜਿਹੜੇ ਖਬਰ ਦੇ ਰਹੇ ਉਹ ਵੀ ਦੱਸ ਦਿਓ ਵੀ ਐਸੇ ਸਾਹਿਬ ਉਹਨਾਂ ਨੇ ਕਹਿੰਦੇ ਤੁਹਾਨੂੰ ਅਹ, ਉਹ ਦੇਣੀ ਪੈਣੀ ਹੈ ਗਵਾਹੀ, ਤੁਸੀਂ ਮੁੱਕਰ ਜਾਓ।
ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ?
ਐਸਆਈ ਸਾਹਿਬ ਜਿਹੜੇ ਆਏ ਨੇ ਸਰ, ਇਹ ਕਹਿੰਦੇ ਆ ਜਦੋਂ ਸਾਡਾ ਐਵੀਡੈਂਸ ਬਣ ਗਿਆ, ਉਹ ਮੁੰਡਿਆਂ ਨੇ ਸਾਨੂੰ ਸਾਹਮਣੇ ਦੱਸਿਆ ਕਿ ਤੁਹਾਡੇ ਬੇਟੇ ਨੂੰ ਇਦਾਂ ਕਤਲ ਕਰ ਰਹੇ ਸੀ, ਅਸੀਂ ਉੱਤੋਂ ਵੇਖਿਆ। ਇਹ ਸਰ ਨੂੰ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ। ਅਸੀਂ ਆਪਣੇ ਤੌਰ ਤੇ ਅਹ, ਡਿਪਟੀ ਸਰ ਦੀ ਰਿਕੁਐਸਟ ਕਰਵਾ ਕੇ ਦੁਬਾਰਾ ਕਾਰਵਾਈ ਕਰਵਾਈ ਵੀ ਤੁਸੀਂ ਕੈਮਰੇ ਦੇਖੋ, ਲਾਗੇ ਦੁਕਾਨਾਂ ਚੈੱਕਅਪ ਹਨਾ ਕਰੋ। ਚਲੋ ਇਹ ਗਏ ਨਾਲ ਤੇ ਉੱਥੇ ਪਤਾ ਚੱਲਿਆ ਤੇ ਇਹ ਉਹਨਾਂ ਨੂੰ ਕਹਿੰਦੇ ਆ, ਡਰਾ ਰਹੇ ਨੇ ਐਸਆਈ ਸਾਹਿਬ ਵੀ ਤੁਹਾਨੂੰ ਗਵਾਹੀ ਤੇ ਆਉਣਾ ਪੈਣਾ, ਤੁਹਾਨੂੰ ਗਵਾਹੀ ਤੇ ਆਉਣਾ ਪੈਣਾ।
ਤੁਹਾਨੂੰ ਗਵਾਹੀ ਦੇਣਾ
ਉਹ ਦਿਹਾੜੀਦਾਰ ਬੰਦਾ ਤੇ ਆਪੇ ਡਰੂਗਾ ਕਿਵੇਂ ਪੁਲਿਸ ਦੇ ਝੰਜਟ 'ਚ ਕਿਉਂ ਪੈਣਾ ਵਾ।
ਕਿੰਨਾ ਡੈਥ ਹੋਈ, ਤੁਹਾਡੇ ਕੀ ਲੱਗਦਾ?
ਮੇਰਾ ਉਹ ਭਣੇਵਾਂ ਜੀ, ਬੇਟਾ ਸਾਡਾ ਉਹ।
ਬੇਟਾ
ਹਾਂਜੀ, ਮੰਗ ਸਾਡੀ ਉਹਨੂੰ ਇਨਸਾਫ ਦਿੱਤਾ ਜਾਏ ਜੀ ਸਰ,
ਹੁਣ ਮੰਗ ਕੀ ਪ੍ਰਸ਼ਾਸਨ?
ਬਣਦੀ ਕਾਰਵਾਈ ਕੀਤੀ ਜਾਵੇ, ਤਿੰਨ ਸੌ ਦੋ ਲੱਗਣੀ ਚਾਹੀਦੀ ਹੈ ਜੀ।
ਬਾਹਰ ਦੀ ਕਾਰਵਾਈ ਕੀਤੀ ਜਾਏ ਉਹਦੇ ਤੇ। ਤਿੰਨ ਸੌ ਦੋ ਚਾਹੁੰਦੇ ਹਾਂ ਅਸੀਂ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ। ਮੇਰੇ ਨਾਲ ਭਾਂਜੇ ਦਾ ਮਰਡਰ ਹੋ ਗਿਆ, ਕਤਲ ਹੋ ਗਿਆ। ਉਹਦੇ ਕਾਰਨ ਅਸੀਂ ਆਪਣੇ ਭਾਂਜੇ ਦੀ ਇੱਥੇ ਲ- ਅਹ ਲਾਸ਼ ਹੈ ਤੇ ਉਹ ਵੇਖਣ ਆਏ ਹਾਂ ਤੇ ਉਹਦੀ ਮੇਰੇ ਭਾਂਜੇ ਦੀ ਲਾਸ਼ ਹੈ। ਭਾਂਜਾ ਵੀ ਅਸੀਂ ਆਪਣੇ ਘਰੇ ਪਾਲਿਆ ਸੀ, ਪੁੱਤਾਂ ਵਾਂਗੂ ਪਾਲਿਆ ਸੀ। ਉਹਦਾ ਡੈਡੀ ਫੌਜ 'ਚ ਆ ਤੇ
ਕਿੱਥੇ ਰਹਿੰਦੇ ਕੀ?
ਉਹ ਰਹਿੰਦੇ ਜੀਤੋ ਸਰਜੇ ਹੀ ਪਿੰਡ ਉਹਨਾਂ ਦਾ ਜੀਤੋ ਸਰਜਾ ਆ।
ਕੀ ਕਾਰਨ ਕੀ ਹੋਇਆ, ਕਿੱਦਾਂ ਮੌਤ ਹੋਈ?
ਉਹ ਇਹ ਇਹ ਤੇ ਨਾ ਮੇਰੇ ਪਿਤਾ ਜੀ ਹ- ਹਸਪਤਾਲ ਦਾਖਲ ਨੇ ਸਕੋਟ ਦੇ ਵਿੱਚ, ਫੋਰਟੀ ਦੇ ਵਿੱਚ, ਇੱਥੇ ਅੰਮ੍ਰਿਤਸਰ ਤੇ ਵੇਰਕਾ ਚੌਂਕ ਦੇ ਵਿੱਚ ਹਸਪਤਾਲ ਆ, ਉੱਥੇ ਦਾਖਲ ਸੀ ਮੇਰੇ ਪਿਤਾ ਜੀ। ਤੇ ਉਹ ਇਹਨਾਂ ਕੋਲ ਇਹ ਸੇਵਾ ਵਾਸਤੇ ਆਏ ਸੀ ਇੱਕ ਦਿਨ ਵਾਸਤੇ, ਦੋ ਦਿਨ ਵਾਸਤੇ। ਉਹ ਇਹਨਾਂ ਮੁੰਡਿਆਂ ਨੂੰ ਪਤਾ ਲੱਗ ਗਿਆ ਵੀ ਇਹ ਹਸਪਤਾਲ ਦੇ ਵਿੱਚ ਆ। ਉਹਨੂੰ ਕਿਸੇ ਨਾ ਕਿਸੇ ਬਹਾਨੇ ਬੁਲਾ ਲਿਆ, ਬਣਾ ਬੁਲਾਇਆ ਗਿਆ ਬੁਲਾਇਆ ਗਿਆ ਤੇ ਉਹਨੂੰ ਇਹਨਾਂ ਨੇ ਕਹਿ ਹਾਂ, ਰੰਜਿਸ਼ ਇਹਨਾਂ ਦੀ ਆਪਸ ਵਿੱਚ ਪਹਿਲਾਂ ਮੁੰਡਿਆਂ ਮੁੰਡਿਆਂ ਦੀ ਹੀ ਕੋਈ, ਉਹਨਾਂ ਨੇ ਬੁਲਾ ਲਿਆ।
ਕਿੰਨਾ ਨੇ ਮਾਰਿਆ ਗਿਆ ਜੀ? ਰੰਜਿਸ਼ ਬਣਾਇਆ?
ਬੁਲਾ ਕੇ ਉਹਨੂੰ ਇਹ ਲੈ ਗਏ, ਉਹਨੂੰ ਇੰਜੈਕਸ਼ਨ ਪਤਾ ਨਹੀਂ ਕੀ ਦਿੱਤਾ, ਟੀਕੇ ਨਸ਼ੇ ਵਾਲੇ ਲਾ ਤੇ ਕੀ ਕਰ ਦਿੱਤਾ ਉਹਨੂੰ। ਤੇ ਉਹਦੇ ਉਹ- ਉਹਦੇ ਕਰਕੇ ਇਹਨਾਂ ਨੇ ਉਹ ਮੇਰੇ ਪਿਤਾ ਜੀ ਦੇ ਕੋਲ ਰਹਿੰਦਾ ਸੀ, ਦੋ ਦਿਨ ਹੋ ਗਏ ਸੀ ਉਹਨੂੰ ਰਹਿੰਦੇ ਨੂੰ। ਤੇ ਉਹ ਉੱਨੀ ਤਰੀਕ ਤੇ ਉੱਨੀ ਤਰੀਕ ਤੇ ਇਹਨਾਂ ਦੇ ਕਾਬੂ ਆ ਗਿਆ ਉਹ।
ਕਰ ਸਕਦੇ ਹੋ ਬੋਡੀ।
ਉਹਨਾਂ ਕਿਤੇ ਪਤਾ ਨਹੀਂ ਕਿਸੇ ਮੁੰਡੇ ਨੇ ਉਹਨੂੰ ਬੁਲਾਇਆ, ਦੋ ਨਾਮਜ਼ਦਗੀ ਮੁੰਡੇ ਨੇ, ਇੱਕ ਅਣਪਛਾਤਾ ਮੁੰਡਾ ਆ।
ਕਾਰਨ ਕੀ ਸਮਝਦੇ ਕਿ
ਕਾਰਵਾਈ ਇਹ ਕਹਿੰਦੇ ਵੀ ਉਹਦੀ ਬੋਡੀ ਤੇ ਕੋਈ ਨਿਸ਼ਾਨ ਹੈ ਨਹੀਂਗਾ, ਉਹਦੇ ਕੋਈ ਉਹਦੇ ਨਹੀਂ ਮਰਡਰ ਨਹੀਂ ਹੋਇਆ, ਉਹ ਆ ਮਰ ਗਿਆ ਕੁਛ ਖਾ ਕੇ। ਉਹਨਾਂ ਨੇ ਮੋ- ਜਿਹੜੇ ਬੰਦਿਆਂ ਨੇ ਉੱਤੋਂ ਵੇਖਿਆ ਆ ਕੋਠੀ ਤੋਂ, ਉਹ ਰੰਗ ਵਾਲੇ ਬੰਦੇ ਸੀ, ਮੁੰਡੇ ਰੰਗ ਕਰਦੇ, ਕਹਿੰਦੇ ਸੀ ਚਾਰ ਜਣੇ ਸੀ, ਇਹ- ਇਹਨੂੰ ਦੋਵਾਂ ਹੱਥਾਂ ਨਾਲ ਫੜ ਕੇ ਤੂੰ ਇੱਥੇ ਲਿਆਂਦਾ ਜੰਗਲ 'ਚ, ਤੇ ਇੱਥੇ ਕਹਿੰਦੇ ਵੀ ਮੁੜ ਕੇ ਇਹਦੀ ਛਾਤੀ ਤੇ ਜਿੱਥੇ ਇਹਦਾ ਪ੍ਰਸ਼ਨ ਗੋਲੀ ਵੱਜੀ ਸੀ, ਇਹਦੇ ਪਹਿਲਾਂ ਗੋਲੀ ਮਾਰੀ ਉਹਨਾਂ ਨੇ, ਉਹਦੀ ਛਾਤੀ ਤੇ ਗੋਲੀ ਵੱਜੀ ਸੀ ਤੇ ਉਹ ਅੱਗੇ ਪਿੱਛੇ ਗੋਲੀ ਲੰਘ ਗਈ ਸੀ, ਅੱਗੋਂ ਵੱਜ ਕੇ ਪਿੱਛੇ ਲੰਘ ਗਈ। ਉੱਥੇ ਕਹਿੰਦਾ ਸੀ ਉੱਤੋਂ ਵੇਖਦੇ ਹਾਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਮਾਰਦੇ ਰਹੇ, ਤੇ ਇਹਦੇ ਜੇਬ 'ਚੋਂ ਜਦੋਂ ਮਰ ਗਿਆ, ਇਹਦੇ ਜੇਬ 'ਚੋਂ ਜਿੰਨੇ ਪੈਸੇ ਸੀ ਪੰਜ ਛੇ ਹਜ਼ਾਰ ਰੁਪਈਆ ਸੀ, ਇਹਦਾ ਕੜਾ ਪਾਇਆ ਹੋਇਆ ਸੀ, ਕੜਾ ਵੀ ਲਾ ਕੇ ਲੈ ਗਏ, ਇਹਦਾ ਮੋਬਾਈਲ ਵੀ ਲੈ ਗਏ।
ਕੌਣ ਲੱਗ ਲੱਗ
ਉਹੋ ਹੀ ਜਿਨ੍ਹਾਂ ਨੇ ਮਾਰਿਆ, ਤਿੰਨ ਜਾਣੇ ਆ ਉਹ ਮੁੰਡੇ।
ਕੌਣ ਨੇ ਪਤਾ?
ਨਾਮਜ਼ਦਗੀ ਪਤਾ ਆ ਤੇ ਉਹਨਾਂ ਦੇ ਪਿਤਾ ਜੀ ਨੂੰ ਨਾਂ ਦਾ ਪਤਾ ਆ, ਜਿਨ੍ਹਾਂ ਨੇ ਇਹਨਾਂ ਦੇ ਪਿ- ਘਰੇ ਵੀ।
ਮੰਗ ਕੀ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਇਹ ਆ ਵੀ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਡੇ ਇਹ- ਇਹਨਾਂ ਦੀ ਤਿੰਨ ਸੌ ਦੋ ਲੱਗਦੀ ਹੈ, ਤਿੰਨ ਸੌ ਦੋ ਲਾਈ ਜਾਏ।
ਮੇਰਾ ਨਾਮ ਨਵਤੇਜ ਸਿੰਘ ਐਸਆਈ ਹੈ। ਇਹ ਮੇਰੇ ਕੋਲ ਮੁੰਡਾ ਸੀ ਆਪਣਾ ਸਰਨਪ੍ਰੀਤ ਸਿੰਘ, ਤੇ ਆਪਣੇ ਇਹਦੀ ਲਵਾਰਸ ਹਾਲਤ ਵਿੱਚ ਲਾਸ਼ ਮਿਲੀ, ਠੀਕ ਹੈ, ਤੇ ਉਹ ਅਸੀਂ ਮੈਂ ਕਿਹਾ ਇੱਥੇ ਰੱਖੀ ਚੌਵੀ ਘੰਟੇ ਵਾਸਤੇ। ਅੱਜ ਡਾਕਟਰਾਂ ਕੋਲ ਬੋਰਡ ਬਣਾ ਕੇ ਤੇ ਮੈਡੀਕਲ ਕਰਾ ਰਹੇ ਹਾਂ, ਪਰਚਾ ਦੇ ਦਿੱਤਾ ਸੀ, ਠੀਕ ਹੈ।
ਇਹ ਕੀ ਨਾਮ ਜੀ ਮੁੰਡੇ ਦਾ?
ਸਰਨਪ੍ਰੀਤ ਸਿੰਘ।
ਕਿੰਨੀ ਕੁ ਉਮਰ ਸੀ?
ਉੱਨੀ ਕੁ ਸਾਲ ਉਮਰ ਹੈ।
ਇਹ ਕੀ ਅਹ, ਅਹ, ਵਾਰਦਾਤ ਕਿੱਦਾਂ ਹੋਈ ਜੀ, ਕੋਈ ਪਤਾ ਲੱਗਾ?
ਉਹ ਲਵਾਰਸ ਹਾਲਤ 'ਚ ਲਾਸ਼ ਮਿਲੀ ਸੀ, ਉਦੋਂ ਕੋਈ ਨਹੀਂ ਪਤਾ ਦਾ।
ਹਾਂ।
ਇਹ ਤੇ ਬਾਅਦ ਵਿੱਚ ਹੁਣ ਤਸਦੀਕ ਹੋਇਆ ਤੇ ਘਰਦਿਆਂ ਨੇ ਇਹਨਾਂ ਨੇ ਕਹਿੰਦੇ ਸਾਡੀ ਲਾਗ ਡਾਟ ਆ ਤੇ ਸਾਡੇ ਮੁੰਡੇ ਨੂੰ ਉਸ ਤਰ੍ਹਾਂ ਮਾਰ ਕੇ ਮਾਰਿਆ ਹੋਵੇ ਜਾਂ ਮਾਰ ਕੇ ਸੁੱਟਤਾ ਹੋਵੇ।
ਕਿਸ ਦਿਨ ਦੀ ਗੱਲ?
ਇਹ ਵੀਹ ਤਰੀਕ ਦੀ ਗੱਲ ਹੈ ਜੀ।